ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਆਸਾ ਦੀ ਵਾਰ ਪਉੜੀ ਉੱਨੀਵੀਂ ਪੌੜੀ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ। ਜਾਂ ਰਹਿਣਾ ਨਾਹੀ ਐਤ ਜਗ, ਤਾਂ ਕਾਇਤ ਗਰਭ ਹੰਢੀਐ। ਮੰਦਾ ਕਿਸੇ ਨ ਆਖੀਐ, ਪੜ੍ਹ ਅੱਖਰ ਇਹੋ ਬੁੱਝੀਐ। ਮੂਰਖ ਨਾਲ ਨਾ ਲੁੱਝੀਐ। ਇਸ ਸੰਸਾਰ ਵਿੱਚ ਹਰੇਕ ਮਨੁੱਖ ਨੂੰ ਆਪੋ ਆਪਣੀ ਪਈ ਹੋਈ ਹੈ, ਪਰ ਜਿਸ ਦੇ ਅੰਦਰ ਮੋਹ ਮਮਤਾ ਨਹੀਂ, ਉਸ ਨੂੰ ਵੱਖ ਕਰ ਦਿੱਤਾ ਜਾਂਦਾ ਹੈ। ਆਪੋ ਆਪਣੇ ਕੀਤੇ ਕਰਮਾਂ ਦਾ ਲੇਖਾ ਆਪ ਹੀ ਭਰਨਾ ਪੈਂਦਾ ਹੈ। ਜਦੋਂ ਇਸ ਸੰਸਾਰ ਵਿੱਚ ਸਦਾ ਰਹਿਣਾ ਹੀ ਨਹੀਂ ਹੈ ਤਾਂ ਕਿਉਂ ਅਹੰਕਾਰ ਵਿੱਚ ਪੈ ਕੇ ਦੁਖੀ ਹੋਇਆ ਜਾਏ। ਜੇ ਅਸੀਂ ਪੜ੍ਹੇ ਲਿਖੇ ਹਾਂ ਤੇ ਇਸਤਰੀ ਅਨਪੜ੍ਹ ਹੈ, ਤਾਂ ਵੀ ਸਾਨੂੰ ਪੜ੍ਹ ਕੇ ਇਹੀ ਸਿੱਖਣਾ ਚਾਹੀਦਾ ਹੈ ਕਿ ਅਸੀਂ ਕਿਸੇ ਨੂੰ ਨੀਚ ਜਾਂ ਬੁਰਾ ਨਾ ਸਮਝੀਏ। ਮੂਰਖ ਦੇ ਨਾਲ ਕਦੀ ਝਗੜਾ ਨਹੀਂ ਕਰਨਾ ਚਾਹੀਦਾ। ਸ਼ਲੋਕ ਮਹਲਾ ਪਹਿਲਾ। ਨਾਨਕ ਫਿੱਕੈ ਬੋਲੀਐ, ਤਨ ਮਨ ਫਿੱਕਾ ਹੋਇ। ਫਿੱਕੋ ਫਿੱਕਾ ਸੱਦੀਐ, ਫਿੱਕੇ ਫਿੱਕੀ ਸੋਇ। ਫਿੱਕਾ ਦਰਗਹਿ ਸੱਟੀਐ, ਮੂੰਹ ਥੁੱਕਾ ਫਿੱਕੇ ਪਾਇ। ਫਿੱਕਾ ਮੂਰਖ ਆਖੀਐ, ਪਾਣਾ ਲਹੇ ਸਜਾਇ। ਸਤਿਗੁਰੂ ਨਾਨਕ ਉਪਦੇਸ਼ ਕਰਦੇ ਹਨ ਕਿ ਸਾਨੂੰ ਸਾਰਿਆਂ ਨਾਲ ਮਿੱਠਾ ਬੋਲਣਾ ਚਾਹੀਦਾ ਹੈ। ਸਤਿਗੁਰੂ ਨਾਨਕ ਫਰਮਾਉਂਦੇ ਹਨ, ਕੌੜਾ ਜਾਂ ਰੁੱਖਾ ਬੋਲਣ ਨਾਲ ਤਨ ਤੇ ਮਨ ਦੋਵੇਂ ਰੁੱਖੇ ਹੋ ਜਾਂਦੇ ਹਨ। ਰੁੱਖਾ ਬੋਲਣ ਵਾਲਾ ਮਨੁੱਖ ਲੋਕਾਂ ਵਿੱਚ ਬਦਜ਼ਬਾਨ ਵਜੋਂ ਮਸ਼ਹੂਰ ਹੋ ਜਾਂਦਾ ਹੈ ਤੇ ਲੋਕ ਵੀ ਉਸਨੂੰ ਕੌੜੇ ਬਚਨਾਂ ਨਾਲ ਹੀ ਯਾਦ ਕਰਦੇ ਹਨ। ਬਦਜ਼ਬਾਨ ਮਨੁੱਖ ਪ੍ਰਭੂ ਦਰਬਾਰ ਤੋਂ ਰੱਦਿਆ ਜਾਂਦਾ ਹੈ ਤੇ ਉਸਦੇ ਰੁੱਖੇ ਸੁਭਾਅ ਕਰਕੇ ਲੋਕ ਉਸਨੂੰ ਫਿਟਕਾਰਾਂ ਪਾਉਂਦੇ ਹਨ। ਕੌੜਾ ਬੋਲਣ ਵਾਲੇ ਮਨੁੱਖ ਨੂੰ ਮੂਰਖ ਆਖਣਾ ਚਾਹੀਦਾ ਹੈ। ਅਜਿਹੇ ਮਨੁੱਖ ਦੀ ਹਰ ਥਾਂ ਬੜੀ ਬੇਇੱਜ਼ਤੀ ਹੁੰਦੀ ਹੈ। ਮਹਲਾ ਪਹਿਲਾ। ਅੰਦਰ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਅਠਸਠ ਤੀਰਥ ਜੇ ਨਾਵੇ, ਉਤਰੇ ਨਾਹੀ ਮੈਲ। ਜਿਨ ਪਟ ਅੰਦਰ ਬਾਹਰ ਗੁੱਦੜ, ਤੇ ਭਲੇ ਸੰਸਾਰ।
ਤਿਨ ਨੇਹ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਰੰਗ ਹੱਸੇ ਰੰਗ ਰੋਵੇ ਚੁੱਪ ਭੀ ਕਰ ਜਾਹਿ। ਪਰਵਾਹ ਨਾਹੀ ਕਿਸੇ ਕੇਰੀ ਭਜ ਸੱਚੇ ਨਾਹਿ। ਦਰ ਵਾਟ ਉਪਰ ਖਰਚ ਮੰਗਾ ਜਬੈ ਦੇਈ ਤਾਂ ਖਾਹਿ। ਦੀਬਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ। ਦਰ ਲਏ ਲੇਖਾ ਪੀੜ ਛੁਟੈ ਨਾਨਕਾ ਜਿਉ ਤੇਲ। ਜੋ ਲੋਕ ਮਨੋਂ ਤਾਂ ਝੂਠੇ ਹਨ, ਪਰ ਬਾਹਰ ਝੂਠੀ ਇੱਜ਼ਤ ਬਣਾਈ ਬੈਠੇ ਹਨ, ਉਹ ਦੁਨੀਆ ਵਿੱਚ ਕੋਈ ਨਾ ਕੋਈ ਪਾਖੰਡ ਬਣਾਈ ਰੱਖਦੇ ਹਨ। ਉਹ ਬੇਸ਼ੱਕ ਅਠਾਹਠ ਤੀਰਥਾਂ ਉੱਤੇ ਜਾ ਕੇ ਇਸ਼ਨਾਨ ਕਰਨ, ਪਰ ਉਹਨਾਂ ਦੇ ਮਨ ਦੀ ਫਰੇਬ ਦੀ ਮੈਲ ਕਦੇ ਨਹੀਂ ਉਤਰਦੀ। ਜਿਨ੍ਹਾਂ ਦਾ ਮਨ ਪ੍ਰੇਮ ਅਤੇ ਨਰਮੀ ਨਾਲ ਪੂਰਾ ਹੈ, ਪਰ ਬਾਹਰੋਂ ਉਹ ਕੁਝ ਕਠੋਰ ਵੀ ਦਿਸਦੇ ਹਨ, ਉਹ ਤਿਵੇਂ ਹੀ ਹਨ ਜਿਵੇਂ ਬੰਦੇ ਨੇ ਹੇਠਾਂ ਤੋਂ ਰੇਸ਼ਮ ਪਾ ਰੱਖਿਆ ਹੈ ਹੋਵੇ, ਪਰ ਉੱਪਰੋਂ ਊਬੜ-ਖਾਬੜ ਦਿਸਣ ਵਾਲੀ ਗੁੱਦੜ ਧਾਰਨ ਕਰ ਰੱਖੀ ਹੋਵੇ। ਐਜੇ ਬੰਦੇ ਸੰਸਾਰ ਵਿੱਚ ਨੇਕ ਅਤੇ ਭਲੇ ਮਾਣਸ ਹਨ, ਜਿਹੜੇ ਢੋਂਗ ਨਹੀਂ ਕਰਦੇ। ਉਹਨਾਂ ਦਾ ਰੱਬ ਨਾਲ ਪਿਆਰ ਲੱਗਾ ਹੋਇਆ ਹੈ ਤੇ ਉਹ ਉਸ ਦਾ ਦੀਦਾਰ ਕਰਨ ਦੇ ਖਿਆਲ ਵਿੱਚ ਜੁੜੇ ਰਹਿੰਦੇ ਹਨ। ਉਹ ਰੱਬ ਦੇ ਰੰਗ ਵਿੱਚ ਕਦੇ ਹੱਸਦੇ ਹਨ, ਕਦੇ ਰੋਂਦੇ ਹਨ ਅਤੇ ਕਦੇ ਚੁੱਪ ਵੀ ਕਰ ਜਾਂਦੇ ਹਨ। ਉਹ ਪਰਮਾਤਮਾ ਤੋਂ ਬਿਨਾਂ ਕਿਸੇ ਦੀ ਪਰਵਾਹ ਨਹੀਂ ਕਰਦੇ। ਜ਼ਿੰਦਗੀ ਰੂਪ ਰਾਹੇ ਪਏ ਹੋਏ ਉਹ ਮਨੁੱਖ ਰੱਬ ਦੇ ਦਰ ਤੋਂ ਖੁਰਾਕ ਮੰਗਦੇ ਹਨ। ਜਦੋਂ ਰੱਬ ਦਿੰਦਾ ਹੈ, ਤਦੋਂ ਖਾਂਦੇ ਹਨ। ਸਤਿਗੁਰੂ ਨਾਨਕ ਫਰਮਾਉਂਦੇ ਹਨ, ਉਹ ਇਹ ਮੰਨਦੇ ਹਨ ਕਿ ਪਰਮਾਤਮਾ ਆਪ ਹੀ ਫੈਸਲਾ ਕਰਨ ਵਾਲਾ ਹੈ, ਆਪ ਹੀ ਲੇਖ ਲਿਖਣ ਵਾਲਾ ਹੈ। ਸਾਰੇ ਚੰਗੇ ਮੰਦੇ ਜੀਵਾਂ ਦਾ ਮੇਲ ਉਸ ਦੇ ਦਰ 'ਤੇ ਹੁੰਦਾ ਹੈ। ਪਰਮਾਤਮਾ ਸਾਰਿਆਂ ਤੋਂ ਉਹਨਾਂ ਦੇ ਕੀਤੇ ਕਰਮਾਂ ਦਾ ਹਿਸਾਬ ਮੰਗਦਾ ਹੈ ਅਤੇ ਮੰਦੇ ਮਨੁੱਖਾਂ ਨੂੰ ਇਉਂ ਪੀੜ ਸੁੱਟਦਾ ਹੈ, ਜਿਵੇਂ ਤੇਲ ਕੱਢਣ ਲਈ ਬੀਜਾਂ ਨੂੰ ਕੋਹਲੂ ਵਿੱਚ ਪੀੜਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।